ਸੋਚ ਨੂੰ ਪਾਉਣ ਲੱਗਾ ਨੂੰ।
ਰੋਪੜ।
ਇੱਕ ਬੰਦਾ ਆ ਹੀ ਨਹੀਂ ਰਿਹਾ। ਆ ਗਿਆ।
ਦੇਖ ਉਹਦਾ ਨੈਟ ਆਨ ਆ।
ਨਾ, ਵਾਈਫਾਈ ਤੇ ਕੱਲ੍ਹ ਕਨੈਕਟ ਕੀਤਾ ਯਾਰ, ਉਹਦੇ ਨਾਲ ਫਿਰ ਸਹੀ ਨਾਲ ਪਤਾ ਨਹੀਂ ਕਰੀ। ਤੇ ਰਾਤ ਨਹੀਂ ਉਹ ਕਹਿੰਦਾ ਫੋਟੋ ਪਾ ਦੇ।
ਬੰਦੇ ਨੂੰ ਜਦ ਕਹੇ, "ਓ ਚਾਚਾ, ਆਧਾਰ ਮੈਂ ਕਹਿੰਦੇ।"
ਸਾਲੇ ਬੋਲੋ ਆਏ ਤੇ ਹੀ ਪੁੱਛੀ ਜਾਂਦੇ ਨੇ ਕਈ ਵਾਰ ਤਾਂ।
ਅਨੰਦਪੁਰ ਸਾਹਿਬ ਆ
ਸਨੈਪਚੈਟ ਬਣਾਈਏ ਆ ਆਨੰਦ।
ਗੁਰਦੁਆਰਾ ਕਿੱਥੇ ਅਨੰਦਪੁਰ ਸਾਹਿਬ ਦਾ? ਹੈ ਵਿੰਦਰਾ? ਉਹ ਵਿੰਦਰਾ।
ਉਹ ਤਾਂ ਭੁੱਲ ਗਿਆ ਕਿੱਥੇ ਆ।
ਉਹ ਵਿੰਦਰ, ਮੈਂ ਗੁਰਦੁਆਰਾ ਸਾਹਿਬ ਕਿੱਥੇ ਆ?
ਆ ਗਿਆ।
ਗੁਰਦੁਆਰਾ ਸਾਹਿਬ ਜਾਣਾ ਪਹਿਲਾਂ ਆਪਾਂ?
ਐ ਨਾ, ਪਹਿਲਾਂ ਸਿੱਧੇ ਚੱਲਦੇ ਆ।
ਉਹ ਦੇਖ।
ਜੇ ਭੁੱਖ ਭੱਖ ਲੱਗੀ ਹੈ ਫੇਰ ਤਾਂ ਚੱਲਦੇ ਆ, ਜੇ ਨਹੀਂ ਲੱਗੀ ਫੇਰ ਤਾਂ ਚੱਲਦੇ ਸਿੱਧੇ।
ਨਾ, ਕੋਈ ਐਡੀ ਗੱਲ ਨਹੀਂ ਹੈਗੀ।
ਕਿਤੇ ਆਪਾਂ ਬਹਿ ਕੇ ਚਾਹ ਪੀਂਦੇ ਆ ਵਧੀਆ ਜੀ।
ਪਹਾੜੀ ਮੱਕੀ ਆਟਾ ਚੱਕੀ। ਪਹਾੜੀ ਮੱਕੀ ਆਟਾ ਚੱਕੀ।
ਨਾਲੇ ਕੀ ਕਹਿੰਦੇ ਸੀ, ਚਾਹ ਪੀਣੀ ਹੈ।
ਚਾਹ ਪੀਂਦੇ ਆ ਆਪਾਂ, ਨਾਲੇ ਪੰਪ ਤੋਂ ਤੇਲ ਪਾਵਾਂਗੇ।
ਰੁਕ ਤੇ ਜਾ ਕੇ ਮੱਥਾ ਟੇਕ ਕੇ ਮੁੜ ਕੇ ਆ ਕੇ ਪੀ ਲਿਓ।
ਕਿਆ ਗੱਲ ਆ, ਥੱਲੇ ਹਵਾ ਹੋ ਗਈ।
ਠੀਕ ਹੈ, ਚਾਹ।
ਲਾਲਾ ਭੇਜ ਦੂਗਾ।
ਲਾਲਾ ਦਾ ਸਨੈਪ ਬਣਾ ਰਿਹਾ।
ਵੀਡੀਓ ਬਣਾ ਰਿਹਾ ਮੈਂ। ਮੈਂ ਤੇ ਲਾਉਂਦਾ ਸਨੈਪ ਤੈਨੂੰ।
ਸਨੈਪਚੈਟ ਤੇ ਫਿਰ ਨਾਲ ਦੀ ਨਾਲ ਪਾ ਦਿੰਦੇ ਆ, ਹੈਂ।
ਹਾਂ।
ਇਹ ਜਿਹੜੀ ਆਵਾਜ਼ ਵੂਜ ਭਰੀ ਜਾਂਦੀ ਆ ਵਿੱਚੇ, ਵਿੱਚੇ ਚਲੇ ਜਾਂਦੀ ਆ, ਉਹ ਕਿ ਡਿਲੀਟ
ਉਹ ਬੰਦ ਵੀ ਹੋ ਜਾਂਦੀ ਆ ਸਨੈਪ ਤੇ।
ਅੱਛਾ, ਜਿਵੇਂ ਜਿੱਦਾਂ ਮਰਜ਼ੀ ਚੱਲੇ ਆ, ਸੇਮ ਸੇਮ ਜੀ ਹੁੰਦਾ ਪਹਾੜੀ ਇਲਾਕੇ ਹੈ ਨਾ।
ਬਾਬੇ ਫਿਰ ਕਣਕ ਕੁਣਕ ਤਾਂ ਨਹੀਂ ਲਾਉਂਦੇ ਹੋਣੇ ਆ ਯਾਰ ਇਹ।
ਲਾਉਂਦੇ ਆ।
ਸਭ ਕੁਝ ਲੱਗਦਾ।
ਇਹ ਨਹੀਂ ਲਾ
ਯਾਰ ਇੰਨਾ ਕਿੰਨਾ ਕੁ ਇਹਨਾਂ ਨੂੰ ਕਣਕ ਦਾ ਬਚਦਾ ਹੋਣਾ ਫਿਰ?
ਬਚਦਾ ਨਹੀਂ, ਆਪਣੇ ਖਾਣ ਜੋਗੀ।
ਅੱਛਾ ਅੱਛਾ, ਆਪਣੇ
ਅਗਲੇ ਆਪਣੇ ਹੀ ਖਾਣੀ ਅਗਲੇ ਨੇ।
ਮੱਕੀ ਮੁੱਕੀ ਆਪਣੇ ਖਾਣ ਜੋਗੀ ਵੇਚ ਵੀ ਦਿੰਦੇ ਆ ਫਿਰ। ਬੜਾ ਉਹ ਟੇਪ ਲਾਈ ਵੀ ਆ ਮੈਂ ਜੋ ਸ਼ਿੰਗਾਰ ਆ, ਸ਼ਿੰਗਾਰੀ ਵੀ ਆ ਗੱਡੀ ਹੈ।
ਆਹ
ਦੇਖ ਲਾ ਤੂੰ।
ਵਿਆਹ ਵਾਲੀ ਆ।
ਫੁੱਲ ਲੱਗੇ ਪਏ, ਚੁੰਨੀ ਲਾਈ ਵੀ।
ਨੌ।
ਜੇ ਲਾਵਾਂਗੇ ਟਾਵਰ ਕਿੱਥੇ ਤੇ ਲਾਵੇ ਲੈਣਾ ਦੇ ਉਹ ਹੈਗਾ ਟਾਵਰ ਕਿੱਥੇ ਤੇ ਲਾਵੇ ਪਹਾੜਾਂ ਦੇ।
ਨਾ ਤੁਹਾਨੂੰ ਪਹਾੜੇ ਟਾਵਰਾਂ ਦੀ ਪਈ ਆ, ਮੈਨੂੰ ਇਹ ਆ ਵੀ ਸਾਲੀ ਕਿਤੇ ਪਹੁੰਚ ਵੀ ਜਾਵੇ ਵੀ।
ਨਾ ਨਾ ਬੋਲਾ।
ਨਾ ਪਹੁੰਚ ਜਾਣੀ ਆ, ਪਹੁੰਚ ਜਾਣੀ ਆ
ਹੈ।
ਬੋਲਾ ਜਦ ਲਾਈਟ ਆਉਂਦੀ ਆ ਨਾ ਜਿਹੜੀ,
ਬਸ।
ਆਹੋ।
ਉੱਥੇ ਵੀ ਖਾਸੀ ਚੱਲ ਜਾਂਦੀ ਆ ਗੱਡੀ।
ਹਾਂ।
ਲਾਈਟ ਨਹੀਂ ਆ ਜਾਂਦੀ ਪੀਲੀ ਲਾਈਟ।
ਆਹੋ, ਪਤਾ ਨਹੀਂ ਮੈਂ ਕਦੇ ਦੇਖੀ ਨਹੀਂ ਇੱਥੇ, ਕਦੇ ਖਾਲੀ ਨਹੀਂ ਹੋਈ।
ਆ ਗਏ ਬਸ ਆਪਣਾ ਦੇਖ ਲਾ।
ਇੱਧਰ ਮੁੜਨਾ,
ਹੈ,
2 ਰੁਪਏ।
ਇੱਧਰ ਮੁੜਨਾ ਨਾ, ਸਿੱਧੇ ਹੀ ਜਾਣਾ।
ਉਹ ਸਿੱਧਾ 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 ਉੱਥੇ ਤੇ।
ਦੇਖ ਲਾ। ਆ ਨਹੀਂ ਨੈਣਾ ਦੇਵੀ ਤਾਂ ਆਪਾਂ ਇੱਧਰ ਨੂੰ ਜਾਣਾ,
ਉਹ ਇੱਧਰ ਦਾ ਸ਼ੇਰਾਂ ਵਾਲਾ ਗੇਟ ਆ, ਆਪਾਂ ਸ਼ੇਰਾਂ ਵਾਲਾ ਗੇਟ ਕਿਆ ਕਹਿੰਦੇ, ਆਪਾਂ ਉੱਪਰ ਜਾਣਾ ਹੈ ਨਾ।
ਗੱਡੀ ਪਰ ਉੱਪਰ ਨੂੰ ਜਾਊਗੀ।
ਫਿਰ ਉੱਪਰ ਇੱਧਰ ਹੀ ਆ।
ਇੱਧਰ ਉੱਪਰ ਨਹੀਂ ਗੱਡੀ ਨਹੀਂ ਜਾਂਦੀ ਨਾ ਉੱਪਰ,
ਇੱਧਰ ਨੂੰ,
ਇੱਥੇ ਨੂੰ ਪੰਪ ਹੋਊਗਾ।
ਇੱਧਰੋਂ ਗੱਡੀ ਉੱਪਰ ਜਾਂਦੀ ਹੈ।
ਇੱਧਰ ਨੂੰ ਉੱਪਰ ਨੂੰ ਜਾਊਗੀ।
ਹਾਂ।
ਉਹਨਾਂ ਟੈਨਸ਼ਨ ਲੈ, ਹੁਣ ਤਾਂ ਗੱਡੀ ਰੁੜ ਕੇ ਵੀ ਬਹੁਤ ਚੱਲ ਜੂਗੀ ਇੱਧਰ ਨੂੰ।
ਭਾਖੜਾ ਡੈਮ 19 ਕਿਲੋਮੀਟਰ।
ਆ ਗਿਆ ਪੰਪ।
ਆ ਇੱਥੇ ਕਰੂੰ ਜਾਂ ਪੰਪ ਵੈਸੇ ਦੇ
ਉਹ ਅੱਗੇ ਆ।
ਪਹੁੰਚ ਗਏ ਆਪਾਂ।
2 ਰੁਪਏ ਆ, ਡੀਜ਼ਲ 6 ਰੁਪਏ ਆ।
ਕਿੱਥੇ ਆ ਹੈ ਪੰਪ, ਕਿੱਥੇ ਆ?
ਕਿੰਨਾ?
2 ਰੁਪਏ ਸਸਤਾ, ਡੀਜ਼ਲ 6 ਰੁਪਏ।
2 ਰੁਪਏ।
ਸਸਤਾ
ਇਹ ਕੀ ਚੱਕਰ ਡੀਜ਼ਲ ਦਾ 6 ਰੁਪਏ?
ਜਿਹੜਾ ਸਸਤਾ ਉਹ,
ਉਹ ਆ।
ਜਿਹੜਾ ਸਸਤਾ ਉਹ ਪਵਾ ਲਓ ਆਪਣਾ,
ਹੈਂ?
ਜਿਹੜਾ ਸਸਤਾ ਉਹ ਪਵਾ ਲਓ।
ਹਾਂ, ਨਹੀਂ, ਉਹ ਪਹਿਲਾਂ 7 ਰੁਪਏ ਸਸਤਾ ਸੀ।
ਬਾਬੇ ਸਿਲੰਡਰ ਨਹੀਂ ਸਸਤਾ ਪੈਂਦਾ, ਸਿਲੰਡਰ ਰੱਖ ਦਿੰਦਾ।
ਫਿਰ ਉਰ ਤੋਂ ਲੈ ਕੇ ਜਾ ਕਰੂੰਗਾ, ਇੱਧਰ ਲੈ ਕੇ ਜਾ ਕਰੂੰਗਾ।
ਇੱਧਰ ਪੈਟਰੋਲ ਹਾਂ।
ਹਾਲੀ ਨੇ
ਜਾਣਾ ਤਾਂ ਲੈ ਲਾਂਗੇ।
ਕਰ ਲੈ ਕਦੇ।
ਇਹ
ਕਰਦਾ ਤਾਂ ਮਿੱਠੀਏ ਬਸ ਏਦਾਂ ਆ, ਜਿਨ੍ਹਾਂ ਦੇ ਸਰਾਂ ਤੇ ਤੇਰੇ ਜੈਂਕੀ ਸ਼ੈਂਕੀ ਉੱਡੇ ਫਿਰਦੇ ਆ ਨਾ, ਜੱਟ ਉਹਨਾਂ ਖੰਭਾਂ ਦਾ ਵਪਾਰ ਕਰਦਾ।
ਹਰੀ ਬਾਬੇ ਦਾ ਨੰਬਰ ਹੈਗਾ ਤੇਰੇ ਕੋਲ?
ਕਿਹਦਾ?
ਹਰੀ ਬਾਬੇ ਦਾ, ਉਹ ਬਾਗ ਨਹੀਂ ਜਾਂਦਾ ਜਿਹੜਾ ਉਹ ਬਾਬਾ ਆ ਹਰੀ,
ਪਤਾ ਹੀ ਨਹੀਂ।
ਹਰੀ ਬੁੜਾ ਜਿਹੜਾ ਉਹਦਾ ਕੋਲ ਆਉਂਦਾ ਹੁੰਦਾ ਮਾਮੇ ਕੋਲ ਹੈ।
ਆਹੋ,
ਹੈਗਾ ਕਿਆ?
ਉਹ ਪਤਾ ਨਹੀਂ, ਨੰਬਰ ਹੈਗਾ ਸੀਗਾ ਪਹਿਲਾਂ, ਕੱਟਿਆ ਗਿਆ ਮੈਨੂੰ ਲੱਗਦਾ।
ਅੱਛਾ, ਤੂੰ ਕਹਿੰਦੀ ਹੈਗਾ,
ਉਹਦੇ ਘਰਦਿਆਂ ਦਾ ਨੰਬਰ ਦਾ।
ਤੂੰ ਕਹਿੰਦਾ ਹੈਗਾ ਨਹੀਂ। ਮੈਂ ਤੈਨੂੰ ਐ ਪਤਾ ਨਹੀਂ, ਤੂੰ ਕਹਿੰਦਾ ਹੈਗਾ ਨਹੀਂ।
ਆਹ ਘਰਦਿਆਂ ਦਾ ਨੰਬਰ ਤਾਂ ਕੱਟਿਆ ਗਿਆ।
ਲਾਤਾ ਜਿੰਦਾ ਉਹਨੇ, ਲੌਕ ਲਾਤਾ, ਦੇਖਿਆ?
ਕਿਹਨੇ?
ਉਹ ਜਨਾਨੀ ਨੇ ਡੰਡਾ ਜਿਹਾ ਫਸਾ ਕੇ ਲੌਕ ਲਾਤਾ।
ਹਾਂ।
ਨਾਲ ਆਹ ਦੇਖ ਲੈ ਰੰਗ ਐਚਡੀ ਦਾ। ਹਾਂ, ਇਹ ਸਾਲੇ ਕੂੜੇ ਕੂੜੇ ਜਿਹੇ ਰੰਗ ਲੈ ਕੇ ਖੁਸ਼ ਨੇ।
ਸ਼ੇਰ ਬਣੀ ਚੂੜੇ ਖਵਾਣੋ।
ਓਏ ਬਾਬੇ, ਖੇਤੀ ਹੋਈ ਵੀ।
ਦੇਖ ਲਾ, ਡੋਡ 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 ਦੇ ਨੇ ਕਿ ਦੇਖ ਲਾ ਜੇ।
ਪਹਾੜੀ ਤੇ ਹੋਈ ਪਿਆ ਨਾ ਉੱਪਰ ਘੈਂਟ ਆ।
ਵੀਡੀਓ ਬਣਾ ਲਾ।
ਬੰਦ ਕਰਿਓ ਆਵਾਜ਼। ਹੈਲੋ, ਕਦ ਚਾਹੀਦੇ ਜੀ ਬਾਬਾ ਜੀ ਫੁੱਲ? 3-4 ਵਜੇ ਤਾਂ ਮਿਲਦੇ ਨਹੀਂ ਆਈ। ਵਿਆਹ ਹੈ ਉਹਨਾਂ ਦੇ ਅੱਜ।
ਕਢਾ ਲਾ ਗੱਡੀ ਉਰੇ ਕਿਤੇ।
ਕੱਲ੍ਹ ਨੂੰ ਕਹਿੰਦੇ ਆ ਲੈ ਜਾਣਾ, ਮੈਂ ਏਦਾਂ ਉਹ ਕਹਿੰਦੇ ਤੋੜ ਲਓ ਆਪ ਆ ਕੇ।
ਇੱਥੇ lala ਪੱਥਰਾਂ ਕੋਲ।
ਮੈਂ ਤਾਂ ਬਹੁਤ ਦੂਰ ਆ ਜੀ।